ਖੇਤੀਬਾੜੀ ਦੀ ਗੱਲ ਕੀਤੀ ਹੈ, ਖੇਤੀਬਾੜੀ ਕਰਦੇ ਹੋ, ਫਿਰ ਉਹਦੇ ਲਈ ਤਾਂ ਦੁੱਧ ਖੁਰਾਕਾਂ ਬਣੀਆਂ ਨੇ, ਫਿਰ ਇਹੀ ਕਿਉਂ ਪੀਂਦੇ ਹੋ?
ਇਹ ਜੀ ਮਤਲਬ ਕਿ ਇਹਨਾਂ ਨੇ ਛੜਾਈ ਆ ਡਾਕਟਰਾਂ ਨੇ, ਤਾਂ ਕਰਕੇ ਫਰਕ ਪੈ ਗਿਆ ਹੁਣ।
ਠੀਕ ਹੈ।
ਹਾਂ।
ਨਹੀਂ, ਜਿਵੇਂ ਤੁਸੀਂ ਕਿਹਾ ਵੀ ਹੁਣ ਅ, ਖੇਤੀਬਾੜੀ ਲਈ, ਫਿਰ ਅ, ਜਿਵੇਂ ਹੁਣ ਇਹ ਹੋਰ ਵੀ ਦੇਖਣਗੇ ਜਾਂ ਸੁਣਨਗੇ ਵੀ ਖੇਤੀਬਾੜੀ ਜਾਂ ਜ਼ੋਰ ਦੇ ਕੰਮ ਲਈ ਇਹ ਚੀਜ਼ਾਂ ਨਹੀਂ, ਹੋਰ ਵੀ ਦੁੱਧ ਖੁਰਾਕਾਂ ਨੇ, ਫਿਰ ਇਹੀ ਜਿਹੀਆਂ ਚੀਜ਼ਾਂ ਗੰਦਮੰਦ ਆਪਾਂ ਕਿਉਂ ਪੀਂਦੇ ਹਾਂ? ਸਿੱਧੀ ਜਿਹੀ ਸਾਫ਼ ਗੱਲ ਆ।
ਹਾਂ ਜੀ ਹਾਂ, ਇਹ ਤਾਂ ਗੱਲ ਠੀਕ ਹੈ ਜੀ ਤੁਹਾਡੀ। ਮਤਲਬ ਕਿ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ, ਬੰਦੇ ਦਾ ਕੋਈ ਜੀਅ ਨਹੀਂ ਕਰਦਾ ਨਸ਼ਾ ਕਰਨ ਨੂੰ ਕਿਸੇ ਦਾ ਵੀ। ਮਤਲਬ ਕਿ ਘਰ ਦੀ ਕਬੀਲਦਾਰੀ ਹੋ ਜਾਂਦੀ ਆ, ਹੋਰ ਹੋ ਜਾਂਦਾ, ਕੋਈ ਵੀ ਚੱਕਰ ਹੋ ਜਾਂਦਾ ਵੀ ਉਹਦੇ ਕਰਕੇ ਕਰਨਾ ਪੈਂਦਾ। ਇਹ ਸਾਡੇ ਡਾਕਟਰ ਸਾਹਿਬ ਨੇ, ਇਹਨਾਂ ਨੇ ਚੱਲ ਸਾਨੂੰ ਛੜਾਈ ਆ, ਸਾਰਾ ਕੁਛ ਇਹਨਾਂ ਨੇ ਕਰਿਆ।
ਜੀ, ਇਹ ਜਿਹੜੀ ਤੁਸੀਂ ਦੋ ਬੋਤਲਾਂ ਦਾ ਨਾਂ ਲਿਆ, ਇਹ ਦਿਨ 'ਚ ਦੋ ਬੋਤਲਾਂ ਪੀਂਦੇ ਹੋ, ਮਤਲਬ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਲੱਤ ਲੱਗੀ ਹੋਈ ਆ, ਕਿੰਨਾ ਕੁ ਟਾਈਮ ਹੋ ਗਿਆ ਇਹ ਚੀਜ਼ ਨੂੰ?
ਮੈਨੂੰ ਤਾਂ ਜੀ ਘੱਟੋ ਘੱਟ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ ਜੀ?
ਹਾਂ ਜੀ ਹਾਂ।
ਵੀਹ ਸਾਲ 'ਚ ਫਿਰ ਕਿੰਨੀਆਂ, ਹਿਸਾਬ ਲਾਓ, ਕਿੰਨੀਆਂ ਬੋਤਲਾਂ ਹੋ ਗਈਆਂ ਹੋਣਗੀਆਂ ਦਿਨ 'ਚ ਦੋ?
ਦਿਨ 'ਚ ਹੋਰ ਹਿਸਾਬ ਇਹ ਹੈ ਜੀ, ਇਹ ਹੁਣ ਲਾ ਲਓ ਡੱਬਾ ਚੱਕ ਲਿਆ, ਉਹ ਪੀ ਲਿਆ, ਇੱਕ ਹੋਰ ਚੱਕ ਲਿਆ, ਉਹ ਪੀ ਲਿਆ, ਐਂ ਕਰਦੇ ਤੇ।
ਮਾਫ ਕਰਨਾ ਅ, ਬਾਈ ਜੀ, ਅ, ਗੱਲ ਚੁਭੂਗੀ ਹੈ ਨਾ, ਪਰ ਜਿਵੇਂ ਤੁਸੀਂ ਕਹਿੰਦੇ ਡੱਬਾ ਚੱਕ ਲਿਆ, ਬੋਤਲਾਂ, ਫਿਰ ਇਹ ਪਚਾਉਣੇ ਕਿੱਥੇ, ਇੰਨੀ ਹਾਜ਼ਮ ਕਿੱਥੇ ਹੁੰਦੀ ਆ?
ਬਸ ਜੀ ਆਈਂ ਇਹ ਕਰਦੇ ਨੇ ਇਲਾਜ ਵਿਚਾਰੇ, ਇਹ ਟੀਕਾ ਟੱਪਾ ਇਹ ਲਾਉਂਦੇ ਨੇ ਆਪਣੇ।
ਜੇ ਇਲਾਜ ਦੀ ਜ਼ਰੂਰਤ ਹੈ, ਤੁਸੀਂ ਪੀਵੋ ਹੀ ਨਾ, ਇਹ ਗੱਲਾਂ 'ਚ ਪਾਓ ਹੀ ਨਾ, ਫਿਰ ਇਲਾਜਾਂ ਤੇ ਆ ਜਾਂਦੇ ਹੋ ਹਨਾ ਫਿਰ?
ਅੱਜ ਤੋਂ ਬਾਅਦ ਪੀਂਦੇ ਨਹੀਂ ਜੀ ਨਾ। ਹੁਣ ਇਹਨਾਂ ਨੇ ਛੇ ਮਹੀਨੇ ਹੋ ਗਏ ਦਾਰੂ ਛੁਡਾਈ।
ਦੇਖ ਲਓ, ਕੈਮਰਾ ਚੱਲ ਰਿਹਾ, ਕਹਿ ਰਹੇ ਹੋ ਕਿ ਤੇ ਜਾ ਕੇ ਫਿਰ ਠੇਕੇ ਤੇ ਬੋਤਲ ਖੜਕਾ ਦੋ।
ਨਾ ਜੀ ਨਾ ਨਾ, ਹੁਣ ਇਹ ਨਹੀਂ ਇਹ ਕੰਮ ਹੁੰਦਾ।
ਠੀਕ ਆ ਜੀ।